ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਇੱਕ ਹੋਰ ਡਿਜ਼ਾਈਨਰ ਪੀਸ ਲੈ ਕੇ ਆਏ ਹਾਂ। ਪ੍ਰੋਪਰ ਬ੍ਰਾਈਡਲ ਪੀਸ ਆਊਗਾ ਜੀ। ਆਨੰਦ ਕਾਰਜ ਵਾਸਤੇ ਸਪੈਸ਼ਲ ਅਸੀਂ ਆਰਟੀਕਲ ਮੰਗਵਾਇਆ ਜੀ। ਇਹ ਪ੍ਰੋਪਰ ਲਖਨਵੀ ਵਰਕ ਆਊਗਾ ਜੀ, ਨਾਲ ਲਖਨਵੀ ਦੀ ਪ੍ਰੋਪਰ ਹੈਂਡ ਵਰਕ ਆਊਗਾ ਜੀ। ਕਲੋਜ਼ਲੀ ਚੈੱਕ ਕਰੋ ਤੁਸੀਂ, ਡਿਜ਼ਾਈਨਿੰਗ ਕਿੰਨੀ ਕੁ ਜ਼ਿਆਦਾ ਪ੍ਰੀਮੀਅਮ ਹੋਈ ਵੀ ਹੈ। ਨੈਕ ਤੇ ਵਰਕ ਆ ਗਿਆ ਜੀ ਸਾਰਾ, ਆ ਗਿਆ ਜੀ ਸੈਂਟਰ ਤੇ ਕੰਮ ਸਾਰਾ। ਫੁੱਲ ਹੈਵੀ ਸੂਟ ਹੈ ਜੀ, ਪ੍ਰੋਪਰ ਜਾਲ ਵਰਕ ਆਏਗਾ ਜੀ। ਲਓ ਜੀ, ਕਲੋਜ਼ਲੀ ਚੈੱਕ ਕਰੋ, ਸਾਰਾ ਹੈਂਡ ਵਰਕ ਹੈ ਜੀ। ਕੋਈ ਐਦਾਂ ਨਹੀਂ ਹੈਗਾ ਤੁਹਾਨੂੰ ਜ਼ਰੀ ਚੱਕੂਗੀ ਜਾਂ ਕੁਝ ਵੀ ਹੈ, ਪ੍ਰੋਪਰ ਹੈਂਡ ਵਰਕ ਹੈ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਤੇ ਇਹਦੇ ਨਾਲ ਬਾਟਮ ਵਰਕ ਵੀ ਆਏਗਾ ਜੀ, ਨਾਲ ਹੀ ਬਾਜੂ ਵਰਕ ਆਏਗਾ। ਤੇ ਇਹਦੀ ਮੇਨ ਹਾਈਲਾਈਟ ਦੁਪੱਟੇ ਦੀ ਹੈ ਜੀ। ਫੋਰ ਸਾਈਡ ਫੋਰ ਚਾਰੋਂ ਪੱਲਿਆਂ ਤੇ ਪ੍ਰੋਪਰ ਵਰਕ ਆਏਗਾ ਜੀ, ਸਾਰਾ ਹੈਂਡ ਦਾ ਜੀ। ਫੁੱਲ ਚਨੂਨ ਦਾ ਢਾਈ ਮੀਟਰ ਦਾ ਦੁਪੱਟਾ ਹੈ ਜੀ। ਆ ਸਾਰੀ ਡਿਜ਼ਾਈਨਿੰਗ ਹੈ, ਸਾਰਾ ਪੱਲਿਆਂ ਤੇ ਐਜ਼ it is I work ਜਾਏਗਾ ਜੀ। ਬਹੁਤ ਸੋਹਣਾ ਆਰਟੀਕਲ ਹੈ ਜੀ। ਸਿਰਫ ਰੈੱਡ ਕਲਰ 'ਚ ਸਪੈਸ਼ਲ ਆਂਦਾ ਜੀ ਡਿਜ਼ਾਈਨ ਇਹ, ਤੇ ਤੁਸੀਂ ਬਾਈ ਕਰ ਸਕਦੇ ਹੋ। ਇਦਾਂ ਦੇ ਆਰਟੀਕਲ ਲੈਣ ਲਈ ਜਰੂਰ ਵਿਜ਼ਿਟ ਕਰੋ ਜੀ Modern Fashion Maur ਮੰਡੀ।